ਦੇਵ ਬਾਈ ਹੋਰਾਂ ਨਾਲ ਕੰਮ ਕੀਤਾ ਤਾਂ ਕਿਹੜੀਆਂ ਚੀਜ਼ਾਂ ਆਬਜ਼ਰਵ ਕੀਤੀਆਂ ਵੀ ਯਾਰ ਇਹ ਚੀਜ਼ਾਂ ਵਧੀਆ ਨੇ, ਮੈਂ ਕੈਰੀ ਕਰ ਲਾਂ ਕਿਉਂਕਿ ਚੱਲਣਾ ਇਸ ਸਫ਼ਰ ਦੇ ਵਿੱਚ?
ਇੱਕ ਤਾਂ ਉਹ ਉਹਨਾਂ ਦੀ ਡੈਡੀਕੇਸ਼ਨ ਬਹੁਤ ਹਾਈ ਆ ਕੰਮ ਨੂੰ ਲੈ ਕੇ। ਦੂਸਰੀ ਗੱਲ, ਉਹ ਦੇਖੋ ਥੀਏਟਰ ਦੇ ਆਰਟਿਸਟ ਰਹੇ ਆ ਔਰ ਉਹਨਾਂ ਨੂੰ ਅਸੀਂ ਕਦੋਂ ਤੋਂ ਦੇਖਦੇ ਹੁੰਦੇ ਆ ਤੇ ਬਹੁਤ ਸੀਨੀਅਰ ਆਰਟਿਸਟ। ਉਹਨਾਂ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਨਾ, ਹੁਣ ਜਿੱਦਾਂ ਨਾ ਇੱਕ ਪਹਿਲਾਂ ਮੈਂ ਇੰਟਰਵਿਊ ਕੀਤੀ, ਮੈਂ ਉਹਨਾਂ ਨੂੰ ਕਹਿ ਰਹੀ ਸੀ, ਮੈਨੂੰ ਕਹਿੰਦੇ ਜਦੋਂ ਅਸੀਂ ਤੁਹਾਨੂੰ ਪਹਿਲੀ ਵਾਰੀ ਦੇਖਿਆ ਸੀ ਨਾ ਮੈਡਲ ਦੇ ਵਿੱਚ ਤੇ ਅੱਜ 'ਚ ਤੁਹਾਡੇ 'ਚ ਪਹਿਲਾਂ ਨਾਲੋਂ ਚੇਂਜ ਲੱਗਦਾ ਥੋੜੇ ਕੌਨਫੀਡੈਂਸ ਦਾ। ਮੈਂ ਕਿਹਾ ਉਹਦਾ ਰੀਜ਼ਨ ਦੱਸਦੀ ਆ ਮੈਂ ਕਿ ਗਾਣਿਆਂ ਦੇ ਵਿੱਚ ਅਸੀਂ ਮੀਡੀਆ ਨੂੰ ਫੇਸ ਨਹੀਂ ਕਰਨਾ ਹੁੰਦਾ ਹਨਾ, ਅਸੀਂ ਗਾਣਾ ਕੀਤਾ, ਘਰੇ ਬੈਠੇ ਹਾਂ, that's it. ਜਦੋਂ ਮੈਂ ਦੇਵ ਸਰ ਨੂੰ ਦੇਖ ਰਹੀ ਸੀ ਤਾਂ ਉਹ ਬਹੁਤ ਕੌਨਫੀਡੈਂਟ ਫੀਲ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਬਹੁਤ ਵਾਰ ਤੁਹਾਨੂੰ ਸਾਰਿਆਂ ਨੂੰ ਫੇਸ ਕਰ ਲਿਆ ਹਨਾ, ਇਕੱਠੀ ਮੀਡੀਆ ਕਵਰੇਜ ਨੂੰ ਫੇਸ ਕਰ ਲਿਆ, ਉਹਨਾਂ ਲਈ ਉਹ ਚੀਜ਼ ਈਜ਼ੀ ਹੈ। ਮੈਂ ਉੱਥੋਂ ਦੀ ਉਹ ਚੀਜ਼ ਇੱਕ ਤਾਂ ਅਸੈਪਟ ਕੀਤੀ ਕਿ ਉਹ ਬਹੁਤ ਕੌਨਫੀਡੈਂਸ ਆ ਸਾਰੀ ਮੀਡੀਆ ਦੇ ਨਾਲ ਗੱਲ ਕਰਨ ਦੇ ਲਈ। ਦੂਸਰੀ, ਉਹਨਾਂ ਦਾ ਜਿਹੜਾ ਡੈਡੀਕੇਸ਼ਨ ਆ ਕੰਮ ਨੂੰ ਲੈ ਕੇ, ਸੈੱਟ ਤੇ ਔਨ ਟਾਈਮ ਹੋਣਾ, ਉਹ ਕੰਮ ਤੱਕ ਕੰਮ ਰੱਖਦੇ ਆ। ਔਰ ਇਹ ਚੀਜ਼ ਪਹਿਲਾਂ ਮੈਨੂੰ ਲੱਗਦਾ ਸੀ ਵੀ ਮੈਂ ਇਦਾਂ ਦੀ ਆ ਵੀ ਸਿਰਫ ਕੰਮ ਤੱਕ ਕੰਮ ਰੱਖਣਾ, ਕਿ ਯਾਰ ਸਾਰੇ ਕੀ ਕਹਿਣਗੇ, ਕਿਸ ਨੂੰ ਬੁਲਾਉਂਦੀ ਨਹੀਂ, ਚਲਾਉਂਦੀ ਨਹੀਂ ਆ। ਉਹਦਾ ਕਿਤੇ ਨਾ ਕਿਤੇ ਰੀਜ਼ਨ ਇਦਾਂ ਹੋ ਜਾਂਦਾ ਕਿ ਤੁਸੀਂ ਕੈਰੈਕਟਰ ਚੋਂ ਵੀ ਟੁੱਟਦੇ ਹੋ। ਉਹਨਾਂ ਦੀ ਉਹ ਚੀਜ਼ ਵੀ ਮੈਨੂੰ ਲੱਗਿਆ, ਫਿਰ ਮੈਨੂੰ ਲੱਗਿਆ ਨਹੀਂ ਤੂੰ ਠੀਕ ਆ ਇਸ ਚੀਜ਼ ਦੇ ਵਿੱਚ ਹਨਾ। ਉਹ ਜਿੰਨਾ ਕੰਮ ਕਰ ਰਹੇ ਆ ਨਾ, ਜੇ ਉਹ ਸਿਰਫ ਆਪਦੇ ਤੇ ਨਹੀਂ, ਉਹ ਜਿਹੜੇ ਉਹਨਾਂ ਦੇ ਕੋ ਆਰਟਿਸਟ ਆ, ਜਿੱਦਾਂ ਮੈਂ ਉਹਨਾਂ ਦੇ ਆਪੋਜ਼ਿਟ ਕੰਮ ਕਰ ਰਹੀ ਹਾਂ, ਉਨਾ ਹੀ ਐਪਰੀਸ਼ੀਏਟ ਕਰਦੇ ਆ ਔਰ ਉਨਾ ਹੀ ਮੈਨੂੰ ਪੁਸ਼ ਕਰਦੇ ਸੀ, ਤੂੰ ਹੋਰ ਕਰ ਸਕਦੀ ਆ, ਇਹਨੂੰ ਇਦਾਂ ਥੋੜਾ ਜਿਹਾ ਚੇਂਜ ਕਰ ਲਾ। ਉਹ ਮੇਰੇ ਕੈਰੈਕਟਰ ਦੇ ਵਿੱਚ ਮੇਰੀ ਪੂਰੀ ਹੈਲਪ ਕਰਦੇ ਸੀ ਕਰਨ ਦੇ ਵਿੱਚ। ਸੋ ਮੈਂ ਉਹ ਚੀਜ਼ ਆਬਜ਼ਰਵ ਕੀਤੀ ਕਿ ਉਹਨਾਂ ਦਾ ਹੈਲਪ ਕਰਨ ਦਾ ਜਿਹੜਾ ਸੁਭਾਅ ਨਾ, ਉਹ ਬਹੁਤ ਜ਼ਿਆਦਾ ਵਧੀਆ ਆ।